ਹਲੋ।
ਪਟਿਆਲੇ ਵਿੱਚ ਇੱਕ ਜਿਹੜੀ ਕੀ ਹੈ ਵੱਡੀ ਘਟਨਾ ਵਾਪਰਦੀ ਹੈ। ਤੁਹਾਨੂੰ ਦੱਸ ਦਈਏ, ਇੱਕ ਵਿਅਕਤੀ ਦਾ ਜਿਹੜਾ ਕੀ ਹੈ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਇਸ ਟਾਈਮ ਅਸੀਂ ਖੜੇ ਹਾਂ ਪਟਿਆਲੇ ਵਿੱਚ ਘਲੌੜੀ ਦੀ ਮੜੀਆ ਵਿੱਚ, ਜਿੱਥੇ ਕਿ ਅ, ਨਵਨੀਤ ਨਾਮ ਦਾ ਜਿਹੜਾ ਵਿਅਕਤੀ ਆਪਣੇ ਤਾਏ ਜੀ ਦੇ ਫੁੱਲ ਚੁਗਣ ਆਉਂਦਾ ਹੈ, ਜਿੱਥੇ ਕਿ ਦੋ ਵਿਅਕਤੀ ਪਹਿਲਾਂ ਹੀ ਉਸਦੇ ਆਉਣ ਤੋਂ ਪਹਿਲਾਂ ਉਰੇ ਘਾਤ ਲਾ ਕੇ ਬੈਠੇ ਹੁੰਦੇ ਹੈ। ਜਿਸ ਤਰ੍ਹਾਂ ਹੀ ਨਵਨੀਤ ਮੜੀਆ ਵਿੱਚ ਐਂਟਰ ਕਰਦਾ ਹੈ, ਪਿੱਛੋਂ ਆ ਕੇ ਜਿਹੜਾ ਕਿ ਉਹਨਾਂ ਤੇ ਇੱਕ ਤੋਂ ਲੈ ਕੇ ਦੋ ਤੱਕ ਜਿਹੜੇ ਕੀ ਹੈ ਫਾਇਰ ਕਰ ਦਿੱਤੇ ਜਾਂਦੇ, ਜਿੱਥੇ ਕਿ ਨਵਨੀਤ ਦੀ ਐਟ the spot ਜਿਹੜੀ ਕੀ ਹੈ ਡੈਥ ਹੋ ਜਾਂਦੀ ਹੈ। ਤੁਹਾਨੂੰ ਦਿਖਾ ਦਈਏ, ਉੱਥੇ ਇਸ ਟਾਈਮ ਜਿਹੜਾ ਕਿ ਸੀਆਈਏ ਦੀ ਟੀਮ ਵੀ ਪਹੁੰਚ ਚੁੱਕੀ ਹੈ, ਸ਼ਮੀ- ਸ਼ਮਿੰਦਰ ਜੀ ਵੀ ਤੇ ਜਿਹੜੇ ਕਿ ਐਸਪੀਡੀ ਯੋਗੇਸ਼ ਸ਼ਰਮਾ ਜੀ ਮੌਕੇ ਤੇ ਜਿਹੜੇ ਕੀ ਹੈ ਜਾਂਚ ਦੇ ਇਹ ਲੈ ਕੇ ਉਰੇ ਪਹੁੰਚੇ ਹੋਏ ਨੇ। ਬਾਕੀ ਇਸ ਟਾਈਮ ਇਹ ਐਸਪੀਡੀ ਨਾਲ ਜਿਹੜੀ ਕੀ ਹੈ ਮੌਕੇ ਵਾਰਦਾਤ ਤੇ ਜਿਹੜੀ ਗੱਲ ਕੀਤੀ ਜਾਏਗੀ ਤੇ ਜਿਹੜਾ ਇਹ ਹੈ ਕਿਸ ਤਰ੍ਹਾਂ ਦਾ ਜਿਹੜਾ ਕਿ ਵਾਕਿਆ ਹੈ, ਕਿਉਂ ਹੈ, ਕਿਉਂਕਿ ਬਾਬਾ ਦੀਪ ਸਿੰਘ ਦੀ ਗਲੀ ਜਿਹੜਾ ਦੱਸਿਆ ਜਾ ਰਿਹਾ ਸਨੌਰੀ ਅੱਡੇ ਵਿੱਚ ਹੈ, ਉੱਥੇ ਦਾ ਇਹ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਭਰਾ ਹੈ ਆਪਣਾ ਜੋਸ਼ੀ ਐਸਪੀਡੀ ਆ ਵੀ।
ਇਹਦਾ ਫੁੱਟੂ ਬੰਦਾ।
ਕੋਈ ਗੱਲ ਨਹੀਂ ਫਿਰ।
ਮਾੜੀ ਮੋਲੀ ਤੇਰੇ ਕੋਲ ਪਿਸਤੌਲ
ਠੀਕ ਹੈ, ਕੁਛ ਨਹੀਂ, ਆ ਦੇਖ ਲੈ ਤੇਰੇ ਸਾਹਮਣੇ ਤਾਂ ਆਏ ਆ। ਅਜੇ ਕੁਛ ਨਹੀਂ ਕੀਤਾ, ਤਾਂ ਆਏ ਆ ਗੁਰੂ। ਅਜੇ ਕੀਤਾ ਕੀ? ਅਫਸਰ ਤਾਂ ਹੁਣ ਆਇਆ ਤੇਰੇ ਸਾਹਮਣੇ।
ਦੇਖੋ।
ਇਹ ਦੱਸ ਦਿੰਦੇ ਆਪਣੇ ਤਾਏ ਦੇ ਫੁੱਲ ਚੁਗਣ।
ਉਹ ਤੋਂ ਬਾਅਦ ਉਹ ਕਹਿੰਦਾ ਮੈਂ ਤਾਂ ਸੀਗਾ ਪਰੇ।
ਨਹੀਂ ਨਹੀਂ, ਹੋਰ ਆ ਬੇਟੇ।
ਇਹਨੇ ਉਹ ਬੰਦੇ ਦੇਖ ਲਏ ਸੀ?
ਨਾ ਸਰ, ਸਾਨੂੰ ਕਿਤੇ ਕਿਤੇ ਵੀ ਨਹੀਂ। ਅਸੀਂ ਤਾਂ ਸਿੱਧਾ ਅੰਦਰ ਵੜੇ ਜੀ ਇਸ ਗੇਟ ਤੋਂ, ਕਾਰ ਘੁਮਾ ਕੇ ਲਾ ਕੇ ਉੱਥੇ ਲਾ ਦਿੱਤੀ ਜੀ ਕਾਰ ਤੋਂ।
ਆਹ ਕਾਰ ਹੈ?
ਹਾਂਜੀ, ਅਸੀਂ ਕਾਰ ਤੋਂ ਉੱਤਰ ਕੇ ਅੰਦਰ ਉੱਤਰੇ ਜਾ ਰਹੇ ਸੀ, ਪਿੱਛੋਂ ਗੋਲੀ ਵੱਜੀ ਆ ਜੀ।
ਪਹਿਲੀ ਗੋਲੀ ਪਿੱਛੋਂ ਵੱਜੀ ਹੈ?
ਹਾਂਜੀ।
ਇਹਦੇ ਵੀ ਸਰ ਕੈਮਰੇ ਤੇ
ਆ ਰਹੀ ਹਾਂ ਜੀ। ਮੇਰੇ ਜਦੋਂ ਇਹ ਡਿੱਗ ਪਿਆ ਜੀ ਇੱਕਦਮ ਨਾਲ, ਮੈਂ ਪਿੱਛੇ ਮੁੜ ਕੇ ਦੇਖਿਆ, ਉਹ ਦੂਜਾ ਫਾਇਰ ਲੋਡ ਕਰ ਰਹੇ ਸੀ ਤਿੰਨ ਸੌ ਪੰਦਰਾਂ ਬੋਰ।
ਨਾਲ ਤੋਂ ਜਾਂਦੇ ਸੀ
ਦੋ ਸੀਗੇ ਸਰ। ਉਮਰ ਸਿਆਣੀ ਦੇ ਹੀ ਹੋਣਗੇ ਜੀ।
ਇੱਕ ਸਰਦਾਰ ਸੀ ਜੀ, ਇੱਕ ਮੋਨਾ।
ਗੈਪ ਤੇ ਲੋਈ, ਹਾਂਜੀ, ਜਿਵੇਂ ਜਿਵੇਂ ਸਿਰ ਦੇ ਉੱਤਰ ਨਹੀਂ ਬਟਾ ਦੇ ਕੇ ਲੋਈ ਮਾਰ ਦਿੰਦੇ।
ਇਹ ਹੁਣ ਸਿਰਫ ਇੱਕ ਇੱਕ ਜਾਂਚ ਦਾ ਜਿਹੜਾ ਕੀ ਹੈ ਵਿਸ਼ਾ ਰਹਿ ਗਿਆ। ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਜਿਹੜਾ ਮੇਨ ਮੋਟਿਵ ਕੀ ਸੀਗਾ ਪਿੱਛੇ ਮਰਡਰ ਕਰਨ ਦਾ। ਕੈਮਰਾਮੈਨ ਜਗਜੀਤ ਦੇ ਨਾਲ Patiala Today ਤੋਂ ਅਜੇ ਕੁਮਾਰ ਦੀ ਖਾਸ ਰਿਪੋਰਟ।
ਤੇ ਮਾਰਨਿੰਗ ਲਗਭਗ ਸਵਾ ਨੌ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇੱਥੇ ਇੱਕ ਗਨ ਸ਼ਾਟ ਦੀ ਇੰਸੀਡੈਂਟ ਹੋਈ। ਨਵਨੀਤ ਸਿੰਘ, ਜਿਹਦੀ ਉਮਰ ਲਗਭਗ ਉਨੱਤੀ ਸਾਲ, ਸਨੌਰੀਆ ਦੇ ਰਹਿਣੇ ਵਾਲਾ, ਉਹਦੀ ਬੋਡੀ ਇੱਥੇ ਪਈ ਸੀ। ਜਦੋਂ ਸਾਡੀ ਟੀਮ ਇੱਥੇ ਪਹੁੰਚੀ, ਨਾਲ ਦੇ ਨਾਲ ਡੀਐਸਪੀ ਸਿਟੀ ਵਨ ਉਹਨਾਂ ਦੀ ਟੀਮ ਤੇ ਸੀਆਈਏ ਟੀਮ ਵੀ ਮੌਕੇ ਤੇ ਆ ਗਈ, ਨਾਲ ਐਸਪੀਡੀ ਸਾਹਿਬ ਤੇ ਮੈਂ ਵੀ ਇੱਥੇ ਆ ਗਿਆ। ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਗਈ ਹੈ। ਮੋਸਟਲੀ ਤਿੰਨ ਸੌ ਬਾਰਾਂ ਤਿੰਨ ਸੌ ਪੰਦਰਾਂ ਬੋਰ ਦਾ ਹੀ ਦੋ ਗਨ ਸ਼ਾਟ ਬੋਡੀ ਦੀ ਇੰਜਰੀ ਹੈ ਔਰ ਸਾਡੀ ਟੀਮ ਮਤਲਬ ਮੌਕੇ ਤੇ ਕੰਮ ਕਰ ਰਹੀ ਹੈ। ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਸਾਨੂੰ ਕੁਝ ਇੰਪੋਰਟੈਂਟ ਲੀਡਸ ਵੀ ਮਿਲ ਗਏ, ਉਹਨੂੰ ਫੋਲੋ ਕਰਦੇ ਹੋਏ ਅਸੀਂ ਜਲਦ ਤੋਂ ਜਲਦ ਪਰਚੇ ਨੂੰ ਟ੍ਰੇਸ ਵੀ ਕਰ ਲਵਾਂਗੇ। ਦੇਖੋ, ਹਲੇ ਤਫਤੀਸ਼ ਜਾਰੀ ਹੈ। ਇਸ ਸਟੇਜ ਤੇ ਅਸੀਂ ਕੁਝ ਵੀ ਸਟੇਟਮੈਂਟ ਨਹੀਂ ਦੇ ਸਕਦੇ ਕਿਉਂਕਿ ਬਹੁਤ ਬਹੁਤ ਜਲਦੀ ਹੋ ਜਾਣਾ ਹੈ। ਸਾਨੂੰ ਇੱਕ ਵਾਰ ਸਾਰਾ ਸਾਰਾ ਕੁਝ ਕਲੀਅਰ ਹੈ, ਉਸ ਤੋਂ ਬਾਅਦ ਸਾਨੂੰ ਕਲੈਰਿਟੀ ਆ ਜਾਣੀ ਹੈ ਤੇ ਤੁਹਾਨੂੰ ਅਸੀਂ ਦੱਸ ਦਾਂਗੇ। ਦੇਖੋ, ਹਾਲੇ ਸੇ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ, ਇਹ ਹੋਟਲ ਦੇ ਕੁਝ ਕੰਮ ਵਮ ਕਰਦਾ ਸੀਗਾ, ਸਨੌਰੀ ਅੱਡੇ ਦਾ ਰਹਿਣੇ ਵਾਲਾ ਹੈ। ਹਾਲੇ ਅਸੀਂ ਵਜ੍ਹਾ ਰੰਜਿਸ਼ ਦੇ ਉੱਤੇ ਕਮੈਂਟ ਨਹੀਂ ਕਰ ਸਕਦੇ। ਦੇਖੋ, ਪ੍ਰਾਈਮਾ ਫੇਸੇ ਜੋ ਮੌਕੇ ਦੇ ਦੇ ਬੰਦੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਦੋ ਬੰਦੇ ਕੋਈ ਚਿੱਟੇ ਰੰਗ ਦੀ ਗ- ਗੱਡੀ ਵਿੱਚ ਆਏ ਸੀਗੇ। ਸਾਡੀ ਟੀਮ ਸਾਡੀ ਟੀਮ ਸੀਸੀਟੀਵੀ ਕੈਮਰੇਜ਼ ਵੀ ਚੈੱਕ ਕਰ ਰਹੀ, ਉਸ ਤੋਂ ਬਾਅਦ ਹੀ ਅਸੀਂ ਕਮੈਂਟ ਕਰ ਸਕਾਂਗੇ। Thank you.